ਜਦੋਂ ਮੇਰੀ ਬਾਂਹ ਸਹੀ ਹੋ ਗਈ, ਮੈਂ ਕਿਹਾ ਫੇਰ ਟੁੱਟ ਜੇ। ਖਾਣ ਨੂੰ ਤਾਂ ਵਧੀਆ ਚੀਜ਼ਾਂ ਮਿਲਦੀਆਂ।
ਵੀਰਾ ਆਇਆ ਸੀਗਾ ਅੱਜ ਤੇ ਕਰਮਨ ਆਪਦਾ ਬਰਥਡੇ ਨਹੀਂ ਬਣਾਉਂਦੀ।
ਬਰਥਡੇ ਨਹੀਂ ਲਿਆ ਰੋਟੀ।
ਯਾਰ, ਮੈਂ ਕੱਟਣਾ ਨਹੀਂ ਸੀ, ਚਲੋ ਕੋਈ ਨਹੀਂ।
ਤੇਰੇ ਪਾਪਾ ਗੋਰੀ ਆ ਗਿਆ, ਗੋਰੀ ਆ ਗਿਆ।
ਉੱਥੇ ਬਹਿ ਕੇ ਕੱਟ ਦੇ, ਉੱਥੇ ਬਹਿ ਕੇ।
ਓ ਵਾਓ,
ਉੱਥੇ ਆਓ ਵੀ ਕਰਮਨ, ਸ਼ਰਟ ਸ਼ੂਟ ਤਾਂ ਸੋਹਣੀ ਪਾ ਕੇ ਆ ਜਾ।
Thank you ਵੀਰੇ, thank you so much ਵੀਰੇ।
ਕਰਮਨ ਨੂੰ ਤਾਂ ਰੋਟੀ ਫੜਾਉਂਦੇ ਸੀ, ਆ ਕੀ ਆ ਗਿਆ ਕਰਮਨ ਤੇਰੀ ਥਾਲੀ 'ਚ?
ਹਾਂ,
ਅੱਜ ਵੀਰਾ ਆਰਮੀ ਦਾ ਪੇਪਰ ਦੇ ਕੇ ਆਇਆ ਸੀਗਾ ਤੇ ਹੂੰ
ਅੱਜ ਮੇਰਾ ਬਰਥਡੇ ਸੀ ਨਾਲ ਮੇਰੀ ਆਰਮੀ ਚ ਜ਼ਰੂਰ ਲੱਗੇ।
ਆ ਜਾਓ।
ਡਿੱਕੀ ਜਾਂਦੇ ਆ ਤੈਨੂੰ।
ਆ ਜਾਓ ਜਨਮ ਦਿਨ।
ਮਿੱਠੂ ਬਦਮਾਸ਼ ਲਿਖ ਕੇ ਲਿਆਉਣਾ ਸੀਗਾ ਕੇਕ ਤੇ। ਤਾਇਆ ਜੀ ਕਹਿੰਦੇ ਬੁੜੇ ਬੰਦਿਆਂ ਨੂੰ ਉਠਾਏਂਗੀ ਹੁਣ ਰਜਾਈ 'ਚ।
ਤਾਂ ਕੱਟ ਲਾਤੀ ਮੈਂ ਜੀ ਉਤਲੇ ਫੁੱਲ ਹੋਰ ਪਹਿਲਾਂ ਇਕੱਠੇ ਕਰਕੇ
ਪਰਸੋਂ
ਤਾਂ ਬਸ ਦੇਖੋ, ਦੇਖਣ ਵਾਸਤੇ ਸੱਦਿਆ ਮੈਂ।
ਇਹ ਸਰਪ੍ਰਾਈਜ਼ ਸੀਗਾ ਕਰਮਨ ਨੂੰ ਵੀਰੇ ਵੱਲੋਂ। ਵੀਰਾ ਗਿਆ ਹੋਇਆ ਸੀ ਬਠਿੰਡੇ ਤੇ ਅੱਜ ਹੀ ਆਇਆ ਸੀ ਤੇ ਵੀਰੇ ਨੂੰ ਪਤਾ ਵੀ ਨਹੀਂ ਸੀ ਕਰਮਨ ਦਾ ਬਰਥਡੇ ਹੈ। ਇੱਕੋ ਦਮ ਪਤਾ ਲੱਗਿਆ ਤੇ ਵੀਰਾ ਵੀਰਾ ਕਹਿੰਦਾ ਗੇਟ ਨਾ ਬੰਦ ਕਰਿਓ, ਮੈਂ ਆਉਂਗਾ।
ਇਹਨੂੰ ਕੀ ਜੀ ਗੱਲ ਖੇਸ ਚ ਵੀ ਮੈਨੂੰ ਆਖੂਗਾ ਜਨਮ ਦਿਨ ਮੁਬਾਰਕ।
ਨਾਲ ਆਇਆ ਤੁਹਾਨੂੰ।
ਸਾਡੇ ਹੈਪੀ ਬਰਥਡੇ ਟੂ you. ਮੋਮਬੱਤੀ ਅਸੀਂ ਲਾ ਨਹੀਂ ਸਕੇ।
ਇਹ ਧਰਮਿੰਦਰ ਆਇਆ ਜੀ ਬਾਹਰੋਂ।
ਹੈਂ।
ਚੱਲ।
ਬਸ ਆ ਤੇਰਾ ਹਿੱਸਾ ਨਿਕਲ ਗਿਆ ਸਾਡਾ।
ਬ੍ਰੈਡ ਖਵਾ ਦੀ ਯਾਰ।
ਲੈ ਮੈਂ
आप ऐसे ही खाएंगे या आपको कुछ और लगा के ਦੀਆਂ ਅੱਖਾਂ ਲਗਾਉਂਦੇ
ਬਾਹਰ ਅੰਗਰੇਜ਼ ਫਿਰਦਾ ਸੀ, ਉਹ ਫੜ ਲੈਂਦਾ ਮੈਂ।
ਅਸੀਂ ਤਾਂ ਰੱਜ ਰੱਜ ਰੋਟੀਆਂ ਖਾਈ ਜਾਂਦੇ ਸੀ ਗੋਰੀ ਮੇਰੇ ਸਾਹ।
ਤੇ ਹੋਰ।
ਖਾਦੀ ਨਹੀਂ, ਨਹੀਂ ਤਾਂ ਖਾਦੀ ਨਹੀਂ।
ਬਸ ਮੈਂ ਲੈ ਕੇ ਜਾਂਦੀ ਸੀ ਇਹਦੇ ਵਾਸਤੇ ਨਾ ਉਹਨੇ ਖਾ।
ਹੈਲੋ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ। ਤੁਹਾਡੇ ਸਾਰਿਆਂ ਦਾ ਧੰਨਵਾਦ ਇੰਨੀ ਸਪੋਰਟ ਕਰਨ ਵਾਸਤੇ। ਚਲੋ ਕੋਈ ਨਹੀਂ, ਹੈ ਤਾਂ ਸਪੋਰਟ ਘੱਟ ਹੀ, ਪਰ ਬਹੁਤ ਆ ਸਾਡੇ ਵਾਸਤੇ। ਅੱਜ ਤਰੀਕ ਹੈ ਦੋ ਮਾਰਚ। ਮੈਂ ਬਰਥਡੇ ਸੈਲੀਬ੍ਰੇਟ ਕਰਨਾ ਤਾਂ ਹੈ ਨਹੀਂ ਸੀ ਨਾ, ਮੈਂ ਵੈਸੇ ਕੀਤਾ, ਉਹ ਤਾਂ ਵੀਰੇ ਨੇ ਸਰਪ੍ਰਾਈਜ਼ ਦੇਤਾ। ਤੇ ਮੈਂ ਤਾਂ ਰੋਟੀ ਖਾਣ ਬਹਿੰਦੀ ਸੀਗੀ ਵੀ ਉੱਥੇ ਧਰਨਾ ਲੱਗੇ, ਸ਼ਹੀਦ ਹੋਈ ਜਾਂਦੇ, ਇਸ ਖਾਤਰ ਅਫਸੋਸ ਹੈ ਮੈਨੂੰ। ਪਰ ਹੁਣ ਵੀਰੇ ਦਾ ਮਾਣ ਰੱਖਣ ਵਾਸਤੇ ਕੇਕ ਤਾਂ ਕੱਟਣਾ ਹੀ ਸੀਗਾ। ਪਰ ਮੈਂ ਨਿੱਕੀ ਹੁੰਦੀ ਪਤਾ ਕੀ ਕਰਦੀ ਹੁੰਦੀ ਸੀ? ਤਿੰਨ ਸਾਲਾਂ ਦੀ ਹੁੰਦੀ ਸੀ ਜਦੋਂ ਮੈਂ, ਮੇਰੀ ਬਾਂਹ ਟੁੱਟ ਗਈ ਸੀਗੀ। ਮੰਨਦੇ ਹੀ ਹੁੰਦੇ ਸੀ ਜਿਹੜੀ ਮੈਂ ਜਿੱਦ ਕਰਤੀ ਉਹ ਤਾਂ ਕਰਨੀ ਕਰਨੀ ਆ। ਪਹਿਲੇ ਦਿਨ ਕੇਕ ਲਿਆਂਦਾ, ਹਾਂ ਕੱਟਤਾ, ਤਾੜੀਆਂ ਮਾਰਤੀਆਂ ਚਾਰ, ਬੁਲਬੁਲੇ ਨਹੀਂ ਲਾਏ। ਅਗਲੇ ਦਿਨ ਫੇਰ ਕੱਟਾਂ, ਕਿਉਂਕਿ ਮੇਰੀ ਬਾਂਹ ਟੁੱਟੀ ਹੋਈ ਸੀਗੀ ਨਾ। ਤੀਜੇ ਦਿਨ ਅੱਕ ਕੇ ਪੇਸਟੀਆਂ ਦੇ ਦੋ ਡੱਬੇ ਲਿਆ ਤੇ ਉਹ ਚਾਰ ਪੇਸਟੀਆਂ ਜੋੜ ਕੇ ਕਹਿੰਦੇ ਸੀ ਕੱਟ ਲਾ, ਚਾਰ ਤਾੜੀਆਂ ਮਾਰ ਦਿੰਦੇ ਸੀ। ਮੈਂ ਉਹੀ ਚਾਰ ਪੇਸਟੀਆਂ ਜੋੜ ਕੇ ਤੜਕੇ ਖਾ ਲੈਂਦੀ ਤੇ ਉਹੀ ਸ਼ਾਮ ਨੂੰ ਖਾ ਲੈਂਦੀ। ਜਦੋਂ ਮੇਰੀ ਬਾਂਹ ਸਹੀ ਹੋ ਗਈ, ਮੈਂ ਕਿਹਾ ਫਿਰ ਟੁੱਟ ਜੇ, ਖਾਣ ਨੂੰ ਤਾਂ ਵਧੀਆ ਚੀਜ਼ਾਂ ਮਿਲਦੀਆਂ। ਤੇ ਉਦੋਂ ਮੁੜ ਕੇ ਦੋ ਹਜ਼ਾਰ ਸਤਾਰਾਂ 'ਚ ਮੇਰੀ ਇੱਧਰਲੀ ਬਾਂਹ ਵਾਰੀ 'ਚ ਆ ਗਈ। ਮੰਮਾ ਹੋਰੇ ਸਾਰੇ ਘਬਰਾਏ ਆਏ, ਤੋਲੀਆ ਲੈ ਮੰਮਾ ਮੰਮਾ ਵੀ ਚੜ੍ਹਿਆ, ਤਾਇਆ ਜੀ ਵੀ ਚੜ੍ਹਿਆ, ਪਾਪਾ ਵੀ ਆ ਗਏ ਘਰ ਤੇ, ਤੇ ਪਤਾ ਨਹੀਂ ਕਿੰਨਾ ਕੋਲੋਂ। ਤੇ ਮੈਂ ਕਿਹਾ ਕੋਈ ਨਹੀਂ ਮੰਮਾ, ਟੈਨਸ਼ਨ ਨਾ ਲਓ, ਫੀਸ ਮਾਫ ਕਰਾ ਲਾਂਗੇ। ਮੰਮਾ ਤਾਂ ਉਵੇਂ ਘਬਰਾਏ ਪਏ ਸੀ। ਡਾਕਟਰ ਨੇ ਐਵੇਂ ਆਖਿਆ ਜੇ ਇੱਕ ਵਾਰੀ ਹੋਰ ਆਹੀ ਬਾਂਹ ਟੁੱਟ ਗਈ ਤਾਂ ਫਿਰ ਆਪਰੇਸ਼ਨ ਕਰਾਉਣਾ ਪਊਗਾ। ਇੱਕ ਵੀਰੇ ਨੇ ਮੈਨੂੰ ਪਾਰਸਲ ਭੇਜਣਾ ਸੀ, ਵੀਰਾ ਮੈਂ ਬਰਥਡੇ ਨਹੀਂ ਸੈਲੀਬ੍ਰੇਟ ਕਰਨਾ, ਬਸ ਤੁਸੀਂ ਕਹਿ ਤਾ ਤਾਂ ਬਸ ਮੇਰੇ ਵਾਸਤੇ ਉਹੀ ਗਿਫਟ ਹੈ, thank you. ਤੇ ਵੀਰੇ ਨੂੰ ਲੱਗਦਾ ਹੋਣਾ ਵੀ ਇਹਨੇ ਬਰਥਡੇ ਤਾਂ ਸੈਲੀਬ੍ਰੇਟ ਕੀਤਾ, ਪਰ ਮੈਂ ਕਰਨਾ ਨਹੀਂ ਸੀ, ਉਹ ਪਤਾ ਲੱਗ ਗਿਆ ਹੋਣਾ ਵੀਰੇ ਨੂੰ ਵੀ। ਇਹਨਾਂ ਤੋਂ ਮੈਂ ਗਿਫਟ ਮੰਗਿਆ ਸੀਗਾ, ਮੈਨੂੰ ਸਿਰਫ ਧਰਨੇ 'ਤੇ ਲੈ ਜਾਓ, ਮੇਰੇ ਵਾਸਤੇ ਉਹੀ ਬਹੁਤ ਵੱਡਾ ਗਿਫਟ ਹੈ। ਪਰ ਆਹ ਚੱਲਦੀ ਨਹੀਂ ਸਾਡੀ, ਇਹ ਜਾਊਗੀ ਤਾਂ ਅਸੀਂ ਉੱਥੇ ਜਾ ਸਕਦੇ ਹਾਂ। ਪਰ ਕਹਿੰਦੇ ਕੋਈ ਨਹੀਂ, ਤੂੰ ਪੇਪਰ ਕਰ ਲੈ, ਤੈਨੂੰ ਪੱਕਾ ਲੈ ਕੇ ਜਾਵਾਂਗੇ, ਤੇ ਮੈਂ ਪੱਕਾ ਜਾਊਂਗੀ, ਹਨਾ ਅੰਮਾ?
ਹਾਂ, ਲੈ ਕੇ ਜਾਵਾਂਗੇ ਪੁੱਤ ਪੱਕਾ, ਜਿੰਨੇ ਦਿਨ ਮਰਜ਼ੀ ਰਹੀ।
ਸਹਿਮਤੀ ਭਰਤੀ।
ਤੈਨੂੰ ਲਾਈਵ ਤਾਂ ਦਿਖਾਈ ਜਾਂਦੇ ਆ ਨਾ ਵੀਰੇ ਉੱਥੇ ਬੈਠੇ।
ਹਾਂਜੀ, ਮੈਨੂੰ ਦੋ ਵੀਰ ਰੋਜ਼ ਲਾਈਵ ਦਿਖਾਉਂਦੇ ਵੀ ਆਹ ਦੇਖ ਧਰਨਾ, ਇੱਕ ਹਰਦੀਪ ਵੀਰਾ, ਇੱਕ ਹੈਪੀ ਪਿਸਟਲ ਵੀਰਾ, ਵੀ ਆਹ ਲੈ ਭੈਣੇ ਦੇਖ ਲਾ ਧਰਨਾ ਦੇਖ ਲਾ। ਹੁਣ ਜਦੋਂ ਵੀ ਕੋਈ ਕਹਿੰਦਾ ਵੀ ਹੁਣ ਤੁਸੀਂ ਦੋ ਭੈਣਾਂ ਭੈਣਾਂ, ਮੇਰਾ ਐਵੇਂ ਜਮਾਂ ਜੀਅ ਨਹੀਂ ਕਰਦਾ ਵੀ ਮੈਂ ਐਵੇਂ ਕਹਿ ਹਾਂ ਅਸੀਂ ਦੋ ਭੈਣਾਂ ਭੈਣਾਂ, ਕਿਉਂਕਿ ਮੇਰੇ ਭਰਾ ਬਹੁਤ ਬਣ ਗਏ, ਹਜੇ ਵੀ ਬਣਾਈ ਜਾਂਦੇ ਹਾਂ ਅਸੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਾਰਿਆਂ ਤੋਂ ਵੱਡਾ ਵਾਲਾ ਧੰਨਵਾਦ, ਅਤੀ ਅਤੀ ਧੰਨਵਾਦ।